ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਸ਼੍ਰੀ ਸ਼ਿਵਦਰਸ਼ਨ ਜੀ ਏਸੀਪੀ ਵੈਸਟ ਤੇ ਮਿਸਟਰ ਵਿਨੋਦ ਕੁਮਾਰ ਐਸਐਚਓ ਛੇਹਰਟਾ, ਇਹਨਾਂ ਨੇ ਦੋ ਬੰਦੇ ਅਰੈਸਟ ਕੀਤੇ। ਇੱਕ ਦਾ ਨਾਮ ਹੈ ਮਲਵਿੰਦਰ ਸਿੰਘ ਅਲਾਇਸ ਸੋਨੂ ਤੇ ਦੂਸਰਾ ਮਨਜਿੰਦਰ ਸਿੰਘ ਅਲਾਇਸ ਸੋਨੀ। ਇਹਨਾਂ ਦੀ ਉਮਰ ਤਕਰੀਬਨ ਛਿਆਲੀ ਸਾਲ ਤੇ ਬੱਤੀ ਸਾਲ ਹੈਗੀ ਹੈ। ਤੇ ਜਿਹੜਾ ਮਲਵਿੰਦਰ ਸਿੰਘ ਹੈ, ਇਹ ਐਕਸ ਫੌਜੀ ਹੈ ਤੇ ਇਹ ਮੀਟ ਸ਼ਾਪ ਚਲਾਉਂਦਾ ਛੇਹਰਟਾ ਏਰੀਆ ਦੇ ਵਿੱਚ। ਤੇ ਜਿਹੜਾ ਮਲਵਿੰਦਰ ਸਿੰਘ ਹੈ, ਇਹਦੇ ਤੋਂ ਸਾਨੂੰ ਦੋ ਕਿਲੋ ਤਿੰਨ ਸੌ ਗ੍ਰਾਮ ਅਫੀਮ ਬਰਾਮਦ ਬਰਾਮਦ ਹੋਈ ਹੈ ਤੇ ਸੋਨੀ ਤੋਂ ਸਾਨੂੰ ਪੰਜਾਹ ਗ੍ਰਾਮ ਹੋਈ ਹੈ। ਇਹਦੇ ਨਾਲ ਨਾਲ ਸਾਨੂੰ ਵੀਹ ਹਜ਼ਾਰ ਰੁਪਏ ਡਰੱਗ ਮਨੀ ਵੀ ਰਿਕਵਰ ਰਿਕਵਰ ਹੋਈ ਹੈ ਤੇ ਉਹਦੇ ਨਾਲ ਹੀ ਸਾਨੂੰ ਇੱਕ ਈਟੀਓਸ ਕਾਰ, ਉਹ ਵੀ ਜਿਹੜਾ ਰਿਟਾਇਰਡ ਫੌਜੀ ਹੈ ਅ, ਮਲਵਿੰਦਰ ਸਿੰਘ ਸੋਨੂ, ਉਹਦੀ ਹੈ। ਉਹਦਾ ਨੰਬਰ ਹੈ P B zero two C R three four nine three। ਤੇ ਇਹਨਾਂ ਨੂੰ ਅਸੀਂ ਅ, ਛੇਹਰਟਾ ਏਰੀਆ ਦੇ ਲਾਗੇ ਅਰੈਸਟ ਕੀਤਾ ਹੈ ਦੋਨਾਂ ਨੂੰ। ਤੇ ਇਹ ਅ, ਜਿਹੜਾ ਫੌਜੀ ਹੈ, ਇਹ ਮੱਧ ਪ੍ਰਦੇਸ਼ ਤੋਂ ਜਾ ਕੇ ਅ, ਅਫੀਮ ਲੈ ਕੇ ਆਂਦਾ ਸੀ ਤੇ ਇੱਥੇ ਥੋੜੀ ਕੁਆਂਟੀਟੀ ਚ ਅੱਗੇ ਵੰਡਦਾ ਸੀਗਾ ਤੇ ਆਪਣਾ ਕਾਰੋਬਾਰ ਜਿਹਾ ਚਲਾਉਂਦਾ ਸੀ।
ਸਰ, ਇਹ ਇਕੱਲਾ ਮੈਂਬਰ ਸੀ ਕਿ ਜਾਂ ਹੋਰ ਵੀ ਸਾਥੀ ਸਰ ਇਹਨਾਂ ਦੇ?
ਦੇਖੋ, ਜਿਹੜਾ ਮਲਵਿੰਦਰ ਸਿੰਘ ਸੋਨੂ ਹੈ, ਜਿਹੜਾ ਫੌਜੀ ਹੈ, ਇਹਦਾ ਇੱਕ ਸਾਥੀ ਤਾਂ ਮਨਜਿੰਦਰ ਸਿੰਘ ਅ, ਸੋਨੀ ਹੈਗਾ ਤੇ ਇਹਦੇ ਨਾਲ ਨਾਲ ਅਸੀਂ ਹੋਰ ਵੀ ਇਹਦੇ ਅ, ਸਾਥੀ ਅ, ਪੁੱਛਗਿੱਛ ਕਰ ਰਹੇ ਹਾਂ ਜੀ।
ਪਹਿਲਾਂ ਵੀ ਕੋਈ ਪਰਚਾ ਦਰਜ ਹੈਗਾ ਸਰ?
ਪਹਿਲਾਂ ਦੇ ਕੋਈ ਪਰਚੇ ਦਰਜ ਨਹੀਂ ਦੋਨਾਂ ਦਾ।
ਤੇ ਕਿੰਨੇ ਸਮੇਂ ਤੋਂ ਸਰ ਇਹ ਲੱਗੇ ਹੋਏ ਨੇ ਇਸ ਧੰਦੇ ਵਿੱਚ?
ਇਹ ਥੋੜੇ ਸਮੇਂ ਤੋਂ ਲੱਗਿਆ ਸੀਗਾ ਜੀ, ਜਲਦੀ ਅਸੀਂ ਫੜ ਲਿਆ।
ਸਰ, ਫੌਜੀ ਵੈ ਫੌਜੀ ਆਰਮੀ 'ਚ ਹੈਗਾ ਸੀ ਕਿ ਵੈਸੇ ਇਹਦੀ ਸ਼ੇਡ ਫੌਜੀ ਹੈ?
ਨਹੀਂ, ਰਿਟਾਇਰ ਹੋਇਆ ਜੀ ਆਰਮੀ ਤੋਂ।
ਸਰ, ਕਿਸ ਗੱਲ ਕਿਸ ਕਾਰਨ ਤੋਂ ਇਹ ਅਫੀਮ ਵੇਚਦੇ ਸੀਗੇ ਜੀ, ਕਾਰਨ?
ਇਹ ਪਹਿਲਾਂ ਆਪ ਖਾਂਦਾ ਸੀਗਾ ਫੌਜੀ ਥੋੜੀ ਕਿਸ ਤੋਂ ਲੈ ਕੇ, ਫਿਰ ਇਹ- ਇਹਨੂੰ ਜ਼ਰੀਆ ਪਤਾ ਚੱਲ ਗਿਆ, ਫਿਰ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਉਣਾ ਸ਼ੁਰੂ ਹੋ ਗਿਆ।
ਜੀ।
ਸਰ, ਇਹ ਪਹਿਲਾਂ ਕੋਈ ਹੋਰ ਵੀ ਕੰਮ ਕਰਦਾ ਸੀ ਕਿ ਸਰ ਇਹ ਅਫੀਮ ਵੇਚਣ ਦਾ ਹੀ ਕਰਦਾ ਸੀ?
ਇਹ ਪਹਿਲਾਂ ਫੌਜੀ ਸੀਗਾ, ਹੁਣ ਇਹ ਮੀਟ ਸ਼ਾਪ ਚਲਾਉਂਦਾ ਜੀ
ਛੇਹਰਟੇ ਵਿੱਚ।
ਛੇਹਰਟੇ।
ਇਹ ਕਿੰਨੀ ਸਰ ਜਿਹੜੀ ਬਰਾਮਦ ਹੋਈ ਸਰ ਅਫੀਮ?
ਦੋ ਕਿਲੋ ਤਿੰਨ ਸੌ ਪੰਜਾਹ ਗ੍ਰਾਮ ਟੋਟਲ, ਦੋ ਕਿਲੋ ਤਿੰਨ ਸੌ ਗ੍ਰਾਮ ਫੌਜੀ ਤੋਂ ਹੀ ਹੈ ਤੇ ਪੰਜਾਹ ਗ੍ਰਾਮ ਅ, ਸੋਨੂ ਤੋਂ ਹੀ ਹੈ, ਸੋਨੀ ਤੋਂ ਹੀ ਹੈ।
ਸਰ, ਹੋਰ ਕੋਈ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਕੋਈ?
ਉਹ ਅਸੀਂ ਡਿਵੈਲਪ ਕਰ ਰਹੇ ਹਾਂ ਤੇ ਜਿਵੇਂ ਪਤਾ ਚੱਲੂਗਾ ਅਸੀਂ ਤੁਹਾਨੂੰ ਦੱਸਾਂਗੇ।
ਨਹੀਂ, ਜਿਵੇਂ ਤੁਸੀਂ ਕਿਹਾ ਜੀ ਮੱਧ ਪ੍ਰਦੇਸ਼ ਤੋਂ ਲਿਆਂਦੇ ਸੀਗੇ, ਤੇ ਅੱਗੇ ਕਿੱਥੇ ਸੇਲ ਕਰਦੇ ਸੀ ਸਰ?
ਹਾਂਜੀ, ਅੱਗੇ ਇਹ ਜਿਵੇਂ ਸੋਨੀ ਨੂੰ ਕੀਤੀ ਅੱਗੇ ਥੋੜੀ ਜੀ, ਅੱਗੇ ਜਿਹਨੂੰ ਵੀ ਲੋੜ ਹੁੰਦੀ ਸੀ ਉਹ ਇਹਨਾਂ ਨੂੰ ਅਪਰੋਚ ਕਰਦਾ ਸੀਗਾ।
ਜੀ। ਨਹੀਂ, ਪੱਕੇ ਕਸਟਮਰ ਇਹਨਾਂ ਦੇ ਹੈਗੇ ਨੇ ਕਿ
ਨਹੀਂ, ਪੱਕੇ ਕੋਈ ਨਹੀਂ ਹੈ ਜੀ ਹਾਲੇ।
ਸਰ, ਕੁਝ ਮਹੀਨਿਆਂ ਤੋਂ ਸ਼ਹਿਰ 'ਚ ਜ਼ਿਆਦਾ ਕੰਮ ਵੱਧ ਗਿਆ ਜੀ ਸਮੈਕ ਤੇ ਅਫੀਮ ਦਾ ਜੀ।
ਅਸੀਂ ਪੂਰੀ ਨੱਥ ਪਾਈ ਹੈ। ਦੇਖੋ ਜੀ, ਆ ਦੋ ਬੰਦੇ ਅਸੀਂ ਅਰੈਸਟ ਕੀਤੇ ਹੈ, ਨਾਲ ਦੋ ਕਿਲੋ ਤਿੰਨ ਸੌ ਪੰਜਾਹ ਗ੍ਰਾਮ ਅਸੀਂ ਅ, ਬਰਾਮਦ ਕੀਤੀ ਹੈ। ਅਸੀਂ ਹੋਰ ਵੀ ਅ, ਨਸ਼ੇ ਦੀ ਰਿਕਵਰੀ ਕਰ ਰਹੇ ਹਾਂ ਤੇ ਪੂਰੀ ਠੱਲ ਪਾਵਾਂਗੇ।
ਸਰ, ਕੀ ਅਗਲੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ?
ਹਾਂਜੀ,
ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ?
ਅਗਲੀ ਨੇ ਪਰਚਾ ਦੇ ਦਿੱਤਾ ਜੀ, ਐਫ ਆਈ ਆਰ ਨੰਬਰ ਇਕੱਤੀ ਹੈ ਪੰਦਰਾਂ ਦੋ ਪੱਚੀ ਦੀ, ਅੰਡਰ ਸੈਕਸ਼ਨ ਅਠਾਰਾਂ ਸਤਾਈ ਏ ਇਕਾਹਠ ਪਚਾਸੀ N D P S act.
ਇਹਨਾਂ ਰਿਮਾਂਡ ਲੈ ਕਿੰਨੇ ਦਾ?
ਇਹਨਾਂ ਰਿਮਾਂਡ ਮਿਲਿਆ ਚਾਰ ਦਿਨ ਦਾ ਲਿਆ।
ਠੀਕ ਹੈ।